ਸਤਿ ਸ਼੍ਰੀ ਅਕਾਲ ਜੀ। ਵੀਡੀਓ ਲੈ ਕੇ ਹਾਜ਼ਰ ਹੋਇਆ ਭੈਰਵੀ ਦੇ ਫਿਲਰ ਨੇ ਕੁਝ, ਤਾਂ ਉਮੀਦ ਕਰਦਾ ਪਹਿਲਾਂ ਵਾਂਗੂ ਤੁਸੀਂ ਇਸ ਵੀਡੀਓ ਨੂੰ ਵੀ ਪਸੰਦ ਕਰੋਗੇ ਔਰ ਫਿਲਰ ਜ਼ਰੂਰ ਤਿਆਰ ਕਰੋਗੇ। ਫਿਲਰ ਵਜਾ ਕੇ ਪਹਿਲਾਂ ਇੱਕ ਵਾਰੀ ਦਿਖਾਉਣਾ ਤੁਹਾਨੂੰ ਮੈਂ। ਕੀ ਇਹਦੀ ਨੋਟੇਸ਼ਨ ਦੱਸਦਾ ਮੈਂ ਸਲੋ ਕਰਕੇ। ਗਾ ਸਾ ਰੇ ਨੀ ਸਾ ਰੇ ਸਾ ਨੀ ਸਾ ਰੇ ਗਾ ਸਾ ਰੇ ਨੀ ਸਾ। ਕੌੜ ਇਹਦਾ ਸਾ ਗਾ ਪਾ, ਪਹਿਲਾਂ ਵੀ ਦੱਸਿਆ ਹੋਇਆ ਮੈਂ। ਗਾ ਸਾ ਰੇ ਨੀ ਸਾ ਰੇ ਸਾ ਨੀ ਸਾ ਰੇ ਗਾ ਸਾ ਰੇ ਨੀ ਸਾ। ਜੇ ਗਿਣਤੀ ਦੇ ਹਿਸਾਬ ਨਾਲ ਗਾ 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 ਇਦਾਂ ਵੀ ਕਰ ਸਕਦੇ ਹੋ। ਗਾ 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 ਸਾ ਰੇ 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 ਨੀ ਸਾ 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 ਰੇ ਸਾ ਨੀ ਸਾ ਰੇ ਗਾ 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 ਰੇ ਗਾ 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 ਸਾ ਰੇ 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 ਨੀ ਸਾ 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 ਸਾ। ਲਾਸਟ ਤੇ ਸਾ ਚਾਰ ਵਾਰੀ ਆ ਜਾਏਗਾ। ਗਾ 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 ਸਾ, ਤਿੰਨ ਵਾਰੀ ਰੇ, ਤਿੰਨ ਵਾਰੀ ਗਾ ਸੌਰੀ, ਉਸ ਤੋਂ ਬਾਅਦ ਇੱਕ ਵਾਰੀ ਸਾ, ਚਾਰ ਰੇ ਹੋ ਗਏ। ਗਾ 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 ਸਾ ਰੇ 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 ਨੀ, ਰੇ ਰੇ ਦੋ ਵਾਰੀ ਹੈ, ਰੇ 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 ਨੀ ਸਾ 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 ਰੇ ਸਾ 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 ਰੇ, 3 ਟਾਈਮ ਸਾ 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 ਰੇ। ਓਕੇ, ਇਹ ਲਿਖ ਲਓ ਪਹਿਲਾਂ ਤੁਸੀਂ। ਗਾ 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 ਸਾ, ਤਿੰਨ ਵਾਰੀ ਗਾ, ਫਿਰ ਸਾ, ਫਿਰ ਰੇ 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 ਨੀ, ਰੇ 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 ਤਿੰਨ ਵਾਰੀ, ਫਿਰ ਨੀ ਇੱਕ ਵਾਰੀ ਆ, ਫਿਰ ਸਾ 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 ਰੇ ਤਿੰਨ ਵਾਰੀ ਸਾ, ਸਾ ਨੀ ਸਾ ਰੇ ਇੱਕ ਇੱਕ ਵਾਰੀ ਆ, ਸਾ ਨੀ ਸਾ ਰੇ, ਫਿਰ ਉੱਥੋਂ ਸ਼ੁਰੂ ਹੋ ਜਾਏਗਾ। ਹੁਣ ਜੇ ਇਹਨੂੰ ਆਪਾਂ ਬੀਨ ਕੀਬੋਰਡ ਦੇ ਵਿੱਚ ਹੁੰਦੀ ਆ ਲੀਡ ਜਾਂ ਬੀਨ, ਉਹਦੇ ਤੇ ਵਜਾਵਾਂਗੇ, ਇਹ ਇੱਦਾਂ ਵੱਜੇਗਾ, ਕਣ ਆਉਣਗੇ ਨਾਲ ਰੇ ਸ਼ੁੱਧ ਦਾ। ਸੋ ਇਹ ਹੋ ਗਿਆ। ਔਰ ਇਹਦੇ ਨਾਲ ਹੀ ਇੱਕ ਹੋਰ ਦੁਗਨ ਦੇ ਵਿੱਚ ਆ, ਫਾਸਟ ਬੀਟ ਦੇ ਵਿੱਚ ਫਿਲਰ। ਗਾ ਰੇ ਸਾ ਨੀ ਸਾ ਰੇ ਗਾ, ਗਾ ਰੇ ਸਾ ਨੀ ਸਾ ਰੇ ਗਾ ਰੇ ਗਾ ਸਾ, ਗਾ ਰੇ ਸਾ ਨੀ ਸਾ ਰੇ ਗਾ, ਗਾ ਰੇ ਸਾ ਨੀ ਸਾ ਰੇ ਗਾ ਰੇ ਗਾ ਸਾ। ਸਲੋ ਕਰਕੇ ਦੱਸਣ ਲੱਗਿਆ। ਗਾ ਰੇ ਸਾ ਨੀ ਇੱਕ ਇੱਕ ਵਾਰੀ ਆ, ਗਾ ਰੇ ਸਾ ਨੀ ਸਾ ਸਾ ਰੇ ਰੇ ਗਾ ਗਾ, ਇਹ ਦੋ ਦੋ ਵਾਰੀ ਤਿੰਨੇ, ਸਾ ਸਾ ਰੇ ਰੇ ਗਾ ਗਾ, ਫਿਰ ਗਾ ਰੇ ਸਾ ਨੀ ਸਾ ਸਾ ਰੇ ਗਾ ਰੇ ਗਾ ਸਾ, ਗਾ ਰੇ ਸਾ ਨੀ ਸਾ ਸਾ ਰੇ ਗਾ ਰੇ ਗਾ ਸਾ। ਦੂਜੀ ਵਾਰੀ ਬਾਕੀ ਇੱਕ ਇੱਕ, ਇਕੱਲਾ ਸਾ ਦੋ ਵਾਰੀ ਆ।
ਠੀਕ ਹੈ ਜੀ, ਉਮੀਦ ਕਰਦਾ ਤੁਹਾਨੂੰ ਵੀਡੀਓ ਸਮਝ ਆਇਆ ਹੋਵੇਗਾ ਔਰ ਚੰਗਾ ਲੱਗਿਆ ਹੋਵੇਗਾ। ਸੋ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਅੱਗੇ ਹੋਰ ਬਹੁਤ ਸਾਰੇ ਵੀਡੀਓ ਤਿਆਰ ਕਰ ਰੱਖੇ ਆ ਮੈਂ, ਡੇ ਬਾਈ ਡੇ ਤੁਹਾਡੇ ਨਾਲ ਵੀਡੀਓ ਸਾਂਝੇ ਕਰਦਾ ਰਵਾਂਗਾ। So thank you so much.